ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੇ ਅਹੁਦੇ ਤੋਂ ਗਿਆਨੀ ਰਘਬੀਰ ਸਿੰਘ ਨੂੰ ਲਾਂਭੇ ਕਰਨ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਰਾਜਾ ਵੜਿੰਗ ਨੇ ਦੱਸ ਦਈਏ ਕਿ ਗਿਆਨੀ ਰਘਬੀਰ ਸਿੰਘ ਦੇ ਮਾਮਲੇ ਤੇ ਬੋਲਦਿਆਂ ਬਾਦਲ ਪਰਿਵਾਰ ਤੇ ਤਿੱਖੇ ਹਮਲੇ ਕੀਤੇ। ਉਹਨਾਂ ਨੇ ਕਿਹਾ ਕਿ ਜਦੋਂ ਧਰਮ ਦੇ ਵਿੱਚ ਇਹ ਰਾਜਨੀਤੀ ਦਖਲ ਦਿੰਦੀ ਹੈ ਤਾਂ ਫਿਰ ਅਜਿਹਾ ਹੀ ਹੁੰਦਾ। ਇਹ ਬਹੁਤ ਮੰਦਭਾਗਾ ਹੈ। ਇੱਕ ਪਰਿਵਾਰ ਜੋ ਕਿ ਸੋਚਦਾ ਹੈ ਕਿ ਜਮਾਂਦਰੂ ਤੋਂ ਇਹ ਸਿਰਫ ਉਹਨਾਂ ਦਾ ਹੀ ਹੱਕ ਹੈ, ਇਸ ਕਰਕੇ ਸਾਰਾ ਕੁਝ ਹੋਇਆ, ਤਾਂ ਇਸ ਤੋਂ ਬਾਅਦ ਜਦੋਂ ਅਜਿਹੇ ਫੈਸਲੇ ਲਏ ਜਾਂਦੇ ਨੇ ਤਾਂ ਫਿਰ ਸੰਗਤ ਵੀ, ਜੋ ਲੋਕ ਨੇ, ਉਹ ਵੀ ਇਹਨਾਂ ਤੋਂ ਕਿਨਾਰਾ ਕਰ ਲੈਂਦੀ ਹੈ।
ਉਹ ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ, ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਹਦੇ ਤੋਂ ਕਿਨਾਰਾ ਕਰ ਲੈਂਦੀ ਹੈ।